ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਰਦੀਆਂ ਦਾ ਮੌਸਮ ਚੱਲ ਰਿਹਾ, ਤਿਲ ਤੇ ਰਿਉੜੀਆਂ ਆਮ ਨੇ ਤੇ ਖਾਣੀਆਂ ਵੀ ਚੰਗੀਆਂ ਲੱਗਦੀਆਂ ਨੇ ਇਸ ਮੌਸਮ ਦੇ ਵਿੱਚ, ਕਿਉਂਕਿ ਸਾਨੂੰ ਸਰਦੀ ਦੇ ਵਿੱਚ ਗਰਮੈਸ਼ ਦੀ ਜ਼ਰੂਰਤ ਹੁੰਦੀ ਹੈ, ਹਨਾ। ਸੋ ਅੱਜ ਆਪਾਂ ਬਣਾਉਣ ਲੱਗੇ ਆ ਤਿਲ ਦੀ ਗੱਚਕ ਘਰ ਦੇ ਵਿੱਚ। ਤੁਸੀਂ ਬਾਜ਼ਾਰ ਦੇ ਵਿੱਚੋਂ ਆਮ ਹੀ ਤਿਲ ਦੀ ਗੱਚਕ ਖਾਂਦੇ ਹੋਵੋਗੇ, ਪਰ ਤਿਲ ਦੀ ਗੱਚਕ ਬਾਜ਼ਾਰ ਦੀ ਮੈਂ ਜਦੋਂ ਦਾ ਸੁਣਿਆ ਤੇ ਦੇਖਿਆ, ਵੀਡੀਓਜ਼ ਦੇਖੀਆਂ ਨੇ, ਮੈਂ ਉਦੋਂ ਦੀ ਖਾਣੀ ਛੱਡੀ ਹੋਈ ਹੈ। ਮੈਂ ਕਦੇ ਵੀ ਰਿਉੜੀਆਂ ਜਾਂ ਗੱਚਕ ਘਰ ਤੋਂ ਬਿਨਾਂ ਬਾਜ਼ਾਰ ਦੀ ਨਹੀਂ ਖਾਂਦੀ, ਮੈਂ ਘਰ ਦੀ ਖਾਂਦੀ ਹੁੰਦੀ ਹਾਂ। ਜਦੋਂ ਵੀ ਬਣਾਉਂਦੀ ਹਾਂ ਤਾਂ ਘਰੇ ਬਣਾਉਂਦੀ ਹਾਂ, ਕਿਉਂਕਿ ਤੁਸੀਂ ਦੇਖਿਆ ਹੀ ਹੋਊਗਾ ਭੁੱਚੋ ਮੰਡੀ ਦੇ ਨੇੜੇ ਇੱਕ ਫੈਕਟਰੀ ਫੜੀ ਗਈ ਸੀ ਕਿ ਕਿੱਦਾਂ ਪੈਰਾਂ ਦੇ ਨਾਲ ਉਹ ਲਤੜ ਲਤੜ ਕੇ ਬਣਾ ਰਹੇ ਸੀਗੇ। ਸੋ ਮੈਨੂੰ ਇਸ ਚੀਜ਼ ਨੂੰ ਬੜਾ, ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਅਵੋਇਡ ਕਰੋ, ਘਰੇ ਬਣਾਓ ਸੌਖੇ ਤਰੀਕੇ ਨਾਲ, ਬਹੁਤ ਸੌਖੀ ਬਣ ਜਾਂਦੀ ਹੈ। ਆਪਾਂ ਨੂੰ ਲੱਗਦਾ ਪਤਾ ਨਹੀਂ ਕਿਵੇਂ ਬਣਦੀ ਹੋਊਗੀ, ਬਹੁਤ ਸੌਖੀ ਹੈ। ਆਜੋ ਬਣਾਉਂਦੇ ਹਾਂ ਆਪਾਂ ਤਿਲ ਦੀ ਗੱਚਕ। ਤਿਲ ਦੀ ਗੱਚਕ ਲਈ ਆਪਾਂ ਨੂੰ ਕੋਈ ਜ਼ਿਆਦਾ ਸਮਾਨ ਨਹੀਂ ਚਾਹੀਦਾ, ਗੁੜ ਤੇ ਤਿਲ ਚਾਹੀਦੇ ਨੇ। ਇਹ ਅੱਧਾ ਕਿਲੋ ਤਿਲ ਨੇ ਤੇ ਇਹ ਅੱਧਾ ਕਿਲੋ ਤੋਂ ਥੋੜਾ ਜਿਹਾ ਜ਼ਿਆਦਾ, 100 ਗ੍ਰਾਮ ਜ਼ਿਆਦਾ ਗੁੜ ਹੈ। ਸੋ ਹੁਣ ਆਪਾਂ ਤਿਲਾਂ ਨੂੰ ਰੋਸਟ ਕਰਦੇ ਹਾਂ ਪਹਿਲਾਂ। ਤੇ ਮੇਰੀ ਕੜਾਹੀ ਹੈ ਜਿਹੜੀ ਉਹ ਗਰਮ ਹੋ ਗਈ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਤਿਲ ਪਾ ਦੇਣੇ ਆ। ਆਪਾਂ ਇਹਨਾਂ ਨੂੰ ਰੋਸਟ ਕਰ ਲੈਣਾ ਕਿਉਂਕਿ ਇਹਦੇ ਵਿੱਚ ਕੱਚਾਪਣ ਜਿਹਾ ਨਾ ਹੋਵੇ। ਇਹਨਾਂ ਨੂੰ ਨਾ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਦੇਖ ਲਿਓ ਕਿ ਤੁਹਾਡੇ ਤਿਲਾਂ ਦੇ ਵਿੱਚ ਕੁਝ ਹੋਵੇ ਨਾ। ਵੈਸੇ ਹੁੰਦਾ ਤਾਂ ਇਹਨਾਂ ਦੇ ਵਿੱਚ ਕੁਝ ਨਹੀਂ, ਕੋਈ ਡਲੀ ਹੁੰਦੀ ਹੈਗੀ ਮਿੱਟੀ ਵਗੈਰਾ ਦੀ ਹੋਈ, ਤੇ ਵੀ ਉਹ ਨਾ ਹੋਵੇ। ਮੈਂ ਚੰਗੀ ਤਰ੍ਹਾਂ ਦੇਖ ਲਏ ਸੀ, ਮੁੜ ਕੇ ਮੈਂ ਉਸੇ ਲਿਫਾਫੇ ਦੇ ਵਿੱਚ ਫੇਰ ਪਾਤੇ। ਹੁਣ ਤੁਸੀਂ ਸੋਚੋਗੇ ਕਿ ਲਿਫਾਫੇ ਚੋਂ ਕੱਢੇ ਹੈਗੇ, ਸੋ ਮੈਂ ਉਸੇ ਲਿਫਾਫੇ ਦੇ ਵਿੱਚ ਦੁਬਾਰਾ ਪਾ ਦਿੱਤੇ ਸੀ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਤਿਲਾਂ ਦੀ। ਤੇ ਆਪਾਂ ਥੋੜੇ ਜਿਹੇ ਰੋਸਟ ਕਰਾਂਗੇ ਇਹਨਾਂ ਨੂੰ, ਬਰਾਊਨ ਨਹੀਂ ਕਰਨੇ ਆਪਾਂ ਬਸ। ਗੈਸ ਆਪਾਂ ਆਫ ਕਰ ਦਿੰਨੇ ਆ ਕਿਉਂਕਿ ਮੇਰੀ ਕੜਾਹੀ ਬਹੁਤ ਗਰਮ ਸੀਗੀ। ਸੋ ਆਪਾਂ ਲਗਾਤਾਰ ਹਿਲਾਉਣਾ ਇਹਨੂੰ, ਤਿਲ ਪਾ ਕੇ ਛੱਡਣੇ ਨਹੀਂ ਕੜਾਹੀ ਦੇ ਵਿੱਚ, ਤੇ ਨਾਲ ਦੀ ਨਾਲ ਤੁਸੀਂ ਹਿਲਾਉਂਦੇ ਰਹਿਣਾ। ਬਸ ਜੀ, ਆਪਾਂ ਇਹਨੂੰ ਆਫ ਕਰ ਦਿੰਨੇ ਹਾਂ। ਇਹਨੂੰ ਮੈਂ ਹਲਕਾ ਜਿਹਾ ਰੋਸਟ ਕਰ ਲਿਆ ਤੇ ਤਿਲ ਮੈਂ ਇੱਕ ਥਾਲ ਦੇ ਵਿੱਚ ਕੱਢ ਲਏ। ਹੁਣ ਆਪਾਂ ਇਹ ਨਾ ਦੋ ਥਾਲਾਂ ਦੇ ਉੱਪਰ ਘਿਓ ਲਾਇਆ, ਕਿਉਂਕਿ ਆਪਣੇ ਕੋਲੇ ਉਦੋਂ ਇੰਨਾ ਟਾਈਮ ਨਹੀਂ ਹੁੰਦਾ। ਇਹ ਤੁਸੀਂ ਘਿਓ ਨਾ, ਦੇਸੀ ਘਿਓ ਜਾਂ ਰਿਫਾਈਨਡ ਆਇਲ ਜੋ ਵੀ ਤੁਸੀਂ ਲਾਉਣਾ, ਉਹ ਪਹਿਲਾਂ ਲਾ ਕੇ ਰੱਖਣਾ, ਕਿਉਂਕਿ ਉਦੋਂ ਆਪਾਂ ਜਲਦੀ ਇੰਨੀ ਚ ਹੁੰਨੇ ਆ ਕਿ ਆਪਣੇ ਕੋਲ ਟਾਈਮ ਹੀ ਨਹੀਂ, ਆਪਣਾ ਗੁੜ ਠੰਡਾ ਹੋ ਜਾਊਗਾ ਨਹੀਂ ਤੇ। ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਗੱਚਕ। ਕੜਾਹੀ ਗਰਮ ਹੋ ਚੁੱਕੀ ਹੈ, ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚ ਦੇਸੀ ਘੀ ਪਾਵਾਂਗੇ। ਜਦੋਂ ਆਪਣਾ ਘਿਓ ਮੈਲਟ ਹੋ ਗਿਆ, ਤੁਸੀਂ ਨਾ ਥਾਲਾਂ ਨੂੰ ਘਿਓ ਪਹਿਲਾਂ ਹੀ ਲਾ ਕੇ ਰੱਖਣਾ, ਕਿਉਂਕਿ ਆਪਣੇ ਕੋਲੇ ਨਾ ਜਦੋਂ ਆਪਾਂ ਗੱਚਕ, ਆਪਣੇ ਤਿਲ ਭੁੱਜ ਜਾਣਗੇ ਤੇ ਬਿਲਕੁਲ ਤਿਆਰ ਹੋ ਜੂ, ਉਦੋਂ ਠੰਡਾ ਬਹੁਤ ਜਲਦੀ ਹੁੰਦਾ ਇਹ ਸਮਾਨ। ਇਸ ਕਰਕੇ ਆਪਾਂ ਨੂੰ ਪਹਿਲਾਂ ਹੀ ਇਹ ਆਪਦਾ ਇੰਤਜ਼ਾਮ ਕਰਕੇ ਰੱਖਣਾ ਪੈਣਾ। ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਜਿਹੜਾ ਆਪਾਂ ਗੁੜ ਕੱਟਿਆ ਸੀ, ਇਹਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ, ਇਹ ਸਾਰਾ ਗੁੜ ਪਾ ਦਾਂਗੇ।
ਇਹਨੂੰ ਆਪਾਂ ਕਰਨਾ ਮੈਲਟ। ਇਹਨੇ ਘਿਓ ਦੇ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਜਾਣਾ। ਹੁਣ ਆਪਾਂ ਘਿਓ ਇਹਨੂੰ, ਗੁੜ ਨੂੰ ਨਾ ਇਸ ਤਰੀਕੇ ਨਾਲ ਹਿਲਾਈ ਜਾਣਾ ਤਾਂ ਕਿ ਆਪਣਾ ਗੁੜ ਜਲਦੀ ਜਲਦੀ ਮੈਲਟ ਹੋ ਜਾਏ। ਗੁੜ ਨੂੰ ਆਪਾਂ ਨਾ ਮੈਲਟ ਹੋਣ ਦੇਣਾ, ਚੰਗੀ ਤਰ੍ਹਾਂ ਹਿਲਾਈ ਜਾਣਾ ਤਾਂ ਕਿ ਇਹ ਜਲਦੀ ਜਲਦੀ ਮੈਲਟ ਹੋ ਜਾਏ। ਤੇ ਅੱਗ ਆਪਾਂ, ਮੈਂ ਤਾਂ ਤੇਜ਼ ਹੀ ਰੱਖੀ ਆ ਅੱਗ, ਬਾਅਦ ਦੇ ਵਿੱਚ ਆਪਾਂ ਸਿਮ ਕਰ ਲਾਂਗੇ। ਹਾਂ, ਜਦੋਂ ਤੁਸੀਂ ਤਿਲ ਭੁੰਨਣੇ ਨੇ ਉਦੋਂ ਤੁਸੀਂ ਸਿਮ ਅੱਗ ਤੇ ਭੁੰਨਣੇ ਆ, ਤਾਂ ਕਿ ਜਦੋਂ ਉਹਨੂੰ ਰੋਸਟ ਕਰੋਗੇ ਤਿਲਾਂ ਨੂੰ ਤਾਂ ਸਿਮ ਅੱਗ ਤੇ ਰੋਸਟ ਕਰਨੇ ਆ, ਤਾਂ ਕਿ ਤਿਲ ਨੇ ਜਿਹੜੇ ਉਹ ਜਲਣ ਨਾ। ਇਹ ਬਹੁਤ ਜਲਦੀ ਜਲ ਜਾਂਦੇ ਨੇ, ਪੜਾਕੇ ਹੀ ਪੈਂਦੇ ਆ ਇਹਨਾਂ ਦੇ ਫਿਰ। ਆਪਣਾ ਗੁੜ ਚੰਗੀ ਤਰ੍ਹਾਂ, ਇਹਨੂੰ ਆਪਾਂ ਗੁੜ ਨੂੰ ਚੰਗੀ ਤਰ੍ਹਾਂ ਪਕਾਉਣਾ। ਮੈਂ ਦੱਸੂਗੀ ਤੁਹਾਨੂੰ ਕਿਸ ਲੈਵਲ ਤੱਕ ਪਕਾਉਣਾ, ਨਹੀਂ ਤਾਂ ਜਿਹੜੀ ਤੁਹਾਡੀ ਗੱਚਕ ਹੈ ਉਹ ਟੁੱਟਣ ਲੱਗ ਜੂਗੀ ਕੱਚੀ ਹੋਈ, ਉਹ ਸਵਾਦ ਨਹੀਂ ਆਉਣਾ ਉਹ ਬਾਜ਼ਾਰ ਵਾਲਾ। ਆਪਾਂ ਬਿਲਕੁਲ ਬਾਜ਼ਾਰ ਵਾਲਾ ਟੇਸਟ ਲੈ ਕੇ ਆਵਾਂਗੇ। ਦੇਖੋ ਜੀ, ਬੁਲਬੁਲੇ ਬਣਨੇ ਸਟਾਰਟ ਹੋ ਗਏ ਆ। ਬਸ ਇਹੀ ਹੈ ਕਿ ਤੁਹਾਡੀਆਂ ਬਾਹਾਂ ਦੀ ਵਰਜਿਸ਼ ਸੋਹਣੀ ਹੋ ਜਾਂਦੀ ਹੈ ਇਸ ਚੀਜ਼ ਨਾਲ। ਆਪਾਂ ਦੇਖਦੇ ਹਾਂ ਕਿ ਆਪਣਾ ਗੁੜ ਬਣ ਗਿਆ, ਕਿਉਂਕਿ ਇਹਦਾ ਕਲਰ ਦੇਖੋ ਚੇਂਜ ਹੋਣਾ ਸ਼ੁਰੂ ਹੋ ਗਿਆ, ਵਾਈਟਨੈਸ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਤੇ ਆਪਾਂ ਹੁਣ ਨਾ ਇੱਕ ਕੌਲੀ ਦੇ ਵਿੱਚ ਪਾਣੀ ਲਿਆ, ਇਹਦੀ ਨਿਸ਼ਾਨੀ ਇਹੀ ਹੁੰਦੀ ਹੈ ਗੁੜ ਦੀ। ਤੇ ਆਪਾਂ ਅੱਗ ਕਰਤੀ ਆ ਸਲੋ, ਤੇ ਹੁਣ ਆਪਾਂ ਇਹ ਇੱਕ ਥੋੜਾ ਜਿਹਾ ਇਹਦੇ ਵਿੱਚ ਪਾ ਕੇ ਦੇਖਾਂਗੇ। ਜੇ ਤਾਂ ਇਹ ਥੱਲੇ ਜੰਮ ਗਿਆ ਤਾਂ ਤਾਂ ਆਪਣਾ ਗੁੜ ਰੈਡੀ ਹੈ, ਨਹੀਂ ਆਪਾਂ ਦੁਬਾਰਾ ਫਿਰ ਇਸ ਨੂੰ ਹੋਰ ਭੁੰਨਾਂਗੇ। ਲਓ ਜੀ, ਆਪਣਾ ਗੁੜ ਆ ਜਿਹੜਾ ਉਹ ਬਿਲਕੁਲ ਰੈਡੀ ਹੈ, ਬਿਲਕੁਲ ਇਕੱਠਾ ਹੋ ਰਿਹਾ, ਕੱਚ ਦੀ ਤਰ੍ਹਾਂ ਹੋ ਗਿਆ। ਦੇਖੋ, ਬਿਲਕੁਲ ਕੱਚ ਦੀ ਤਰ੍ਹਾਂ ਹੋ ਗਿਆ। ਇਸ ਸਿਚੁਏਸ਼ਨ ਤੇ ਤੁਹਾਡਾ ਗੁੜ ਆਉਣਾ ਚਾਹੀਦਾ। ਅੱਗ ਮੈਂ ਸਲੋ ਕੀਤੀ ਹੋਈ ਆ ਤੇ ਇਹਦੇ 'ਚ ਆਪਾਂ ਥੋੜਾ ਜਿਹਾ ਮਿੱਠਾ ਸੋਡਾ ਪਾਵਾਂਗੇ। ਇਹ ਆਪਸ਼ਨਲ ਆ, ਤੁਸੀਂ ਪਾਉਣਾ ਪਾ ਸਕਦੇ ਹੋ, ਪਰ ਇਸ ਤੋਂ ਬਿਨਾਂ ਵੀ ਤੁਹਾਡੀ ਗੱਚਕ ਹੈ ਜਿਹੜੀ ਉਹ ਬਹੁਤ ਵਧੀਆ ਬਣੂਗੀ। ਪਰ ਮੈਂ ਮਿੱਠਾ ਸੋਡਾ ਪਾਇਆ। ਤੇ ਹੁਣ ਆਪਾਂ ਜਿਹੜੇ ਆਪਣੇ ਤਿਲ ਨੇ ਉਹ ਪਾ ਦੇਣੇ ਆ ਇਸ ਦੇ ਵਿੱਚ। ਚੰਗੀ ਤਰ੍ਹਾਂ ਆਪਾਂ ਇਸ ਨੂੰ ਹਿਲਾਈ ਜਾਣਾ, ਮਿਕਸ ਕਰਨੇ ਆ। ਅੱਗ ਤੁਸੀਂ ਇੱਥੇ ਸਿਮ ਰੱਖਣੀ ਆ, ਅੱਗ ਨਹੀਂ ਵਧਾਉਣੀ। ਬਹੁਤ ਹੀ ਵਧੀਆ ਇਹ ਘਰ ਦੀ ਚਿੱਕੀ ਕਹਿ ਲਓ, ਗੱਚਕ ਕਹਿ ਲਓ, ਜੋ ਤੁਹਾਡਾ ਦਿਲ ਕਰਦਾ ਉਹ ਕਹਿ ਸਕਦੇ ਹੋ। ਤੇ ਵਧੀਆ ਤਰੀਕੇ ਦੇ ਨਾਲ ਘਰ ਦੇ ਸ਼ੁੱਧ ਬਣਾ ਕੇ ਖਾਓ।
ਚੰਗੀ ਤਰ੍ਹਾਂ ਆਪਾਂ ਕਰ ਦੇਣਾ ਮਿਕਸ। ਤੁਸੀਂ ਇੱਕ ਵਾਰ ਘਰੇ ਬਣਾਓਗੇ ਨਾ, ਤੁਸੀਂ ਬਾਜ਼ਾਰ ਦੀ ਗੱਚਕ ਲੈਣੀ ਭੁੱਲ ਜਾਓਗੇ। ਹਰੇਕ ਸਾਲ ਆਪਣੇ ਘਰੇ ਹੀ ਬਣਾਓਗੇ ਫਿਰ। ਲਓ ਜੀ, ਆਪਾਂ ਨੂੰ ਇੰਨੀ ਕੁ ਚਾਹੀਦੀ ਸੀ, ਕਿਉਂਕਿ ਆਪਣੀ ਜਿਹੜੀ ਗੱਚਕ ਆ ਉਹ ਇਕੱਠੀ ਹੋਣੀ ਸ਼ੁਰੂ ਹੋ ਗਈ। ਇਹ ਇਹਦੀ ਨਿਸ਼ਾਨੀ ਹੈ ਕਿ ਇਹ ਇਕੱਠੀ ਹੋਣ ਲੱਗ ਜਾਂਦੀ ਹੈਗੀ, ਆਪਣੀ ਕੜਛੀ ਦੇ ਨਾਲ ਘੁੰਮਣਾ ਸ਼ੁਰੂ ਕਰ ਦਿੰਦੀ ਹੈ। ਹੁਣ ਆਪਾਂ ਇਸ ਨੂੰ ਗੈਸ ਆਫ ਕਰ ਦਿੰਨੇ ਆ ਤੇ ਇਸ ਨੂੰ ਆਪਾਂ ਜਿਹੜੀ ਆਪਣੇ ਥਾਲ ਸੀ ਉਹਨਾਂ ਦੇ ਉੱਪਰ ਪਾਵਾਂਗੇ। ਹੁਣ ਆਪਾਂ ਇਸ ਜਿਹੜੇ ਆਪਣੇ ਥਾਲਾਂ ਤੇ ਘਿਓ ਲੱਗਿਆ ਹੋਇਆ, ਆਪਾਂ ਉਸ ਦੇ ਉੱਪਰ ਪਾ ਦੇਣੀ ਹੈ ਤੇ ਨਾਲ ਹੀ ਆਪਾਂ ਇਸ ਨੂੰ ਬਾਅਦ ਦੇ ਵਿੱਚ ਬੇਲਣੇ ਨਾਲ ਵੇਲਾਂਗੇ, ਕਿਉਂਕਿ ਇਹਨੇ ਜਲਦੀ ਦੇਣੇ ਠੰਡਾ ਹੀ ਹੋ ਜਾਣਾ ਹੁੰਦਾ। ਇੱਕ ਤਾਂ ਸਰਦੀ ਦਾ ਮੌਸਮ ਹੈ ਤੇ ਇੱਕ ਗੁੜ ਪਾਇਆ। ਹਾਂ, ਤੁਸੀਂ ਪਤਲੀ ਤੇ ਮੋਟੀ ਆਪਣੀ ਮਰਜ਼ੀ ਦੇ ਅਕੋਰਡਿੰਗ ਰੱਖ ਸਕਦੇ ਹੋ। ਇੱਕ ਵਾਰੀ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਫੈਲਾ ਲੈਂਦੇ ਹਾਂ, ਫਿਰ ਆਪਾਂ ਬੇਲਣੇ ਨਾਲ ਇਸ ਨੂੰ ਵੇਲ ਲਵਾਂਗੇ। ਹਲਕਾ ਜਿਹਾ ਜਦੋਂ ਠੰਡੀ ਹੋ ਗਈ, ਹਲਕਾ ਜਿਹਾ ਹੱਥ ਲੱਗਣ ਲੱਗ ਗਿਆ, ਦੋਨੇ ਥਾਲਾਂ ਦੇ ਉੱਪਰ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਕੜਛੀ ਦੇ ਨਾਲ ਜਾਂ ਖੁਰਚਣੇ ਦੇ ਨਾਲ ਆਪਾਂ ਇਸ ਤਰੀਕੇ ਨਾਲ ਇਹਨੂੰ ਕਰ ਲੈਣਾ। ਬਾਅਦ ਦੇ ਵਿੱਚ ਆਪਾਂ ਵੇਲਦੇ ਹਾਂ। ਲਓ ਜੀ, ਇਹਨੂੰ ਹੱਥ ਲੱਗਣਾ ਸਟਾਰਟ ਹੋ ਗਿਆ, ਪਰ ਹਲੇ ਗਰਮ ਹੈ, ਸੋ ਗਰਮ ਗਰਮ ਹੀ ਇਹ ਵੇਲੀ ਜਾਣੀ ਹੈ। ਇਹਨੂੰ ਤੁਸੀਂ ਜਿੰਨੀ ਪਤਲੀ ਮੋਟੀ ਆਪਣੇ ਹਿਸਾਬ ਦੇ ਨਾਲ ਰੱਖਣੀ ਹੈ, ਉਸ ਹਿਸਾਬ ਨਾਲ ਰੱਖ ਸਕਦੇ ਹੋ। ਹੁਣ ਤੁਸੀਂ ਕਹੋਗੇ, ਤੁਸੀਂ ਇਹਨੂੰ ਸਰਫੇਸ ਤੇ ਇੱਥੇ ਵੀ ਰੱਖ ਸਕਦੇ ਹੋ, ਪਰ ਘਿਓ ਲਾ ਕੇ। ਮੈਨੂੰ ਇਹ ਥਾਲਾਂ ਤੇ ਹੀ ਚੰਗੀ ਲੱਗਦੀ ਹੈ, ਇਸ ਤਰੀਕੇ ਨਾਲ ਮੈਂ ਬਣਾ ਲਈ ਹੈ, ਕਿਉਂਕਿ ਥਾਲ ਦੇ ਉਲਟੇ ਪਾਸੇ ਤੇ ਇਹ ਬਹੁਤ ਸੋਹਣੀ ਵੇਲੀ ਜਾਂਦੀ ਹੈ। ਜੇ ਆਪਾਂ ਸਿੱਧੀ ਪਾਈ ਤਾਂ ਵੇਲੀ ਨਹੀਂ ਜਾਣੀ, ਸੋ ਇਸ ਕਰਕੇ ਮੈਂ ਇਸ ਤਰੀਕੇ ਨਾਲ ਹੀ ਇਹਨੂੰ ਵੇਲ ਦੇਣਾ। ਤੁਸੀਂ ਪਤਲੀ ਮੋਟੀ ਆਪਣੇ ਹਿਸਾਬ ਨਾਲ ਰੱਖ ਲੈਣੀ ਹੈ ਭਾਈ। ਮੈਂ ਤਾਂ ਪੂਰੀ ਥਾਲ ਜਿੱਡੀ ਕਰ ਦੇਣੀ ਆ ਇਹ ਵੇਲ ਕੇ। ਨਾਲ ਦੀ ਨਾਲ ਹੀ ਆਪਾਂ ਇਹਨੂੰ ਕੱਟ ਦੇਣਾ। ਬਹੁਤ ਵਧੀਆ। ਇਸ ਥਾਲ ਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਨੂੰ ਵੇਲ ਦੇਣਾ, ਕਿਉਂਕਿ ਹੁਣ ਤਾਂ ਇਹ ਵੇਲੀ ਜਾਣੀ ਹੈ, ਬਾਅਦ ਦੇ ਵਿੱਚ ਇਹ ਵੇਲੀ ਵੀ ਨਹੀਂ ਜਾਣੀ। ਆਰਾਮ ਨਾਲ ਤੁਸੀਂ ਵੇਲ ਦੇਣੀ ਹੈ। ਮੇਰਾ ਥਾਲ ਹਿੱਲ ਰਿਹਾ, ਹਾਲਾਂਕਿ ਮੈਂ ਨੀਚੇ ਰੱਖੀ ਹੈ ਬੋਰੀ 'ਚ ਇੱਕ ਮੱਕੀ ਦੇ ਆਟੇ ਵਾਲਾ ਥੈਲਾ। ਲਓ ਜੀ, ਬਿਲਕੁਲ ਬਰਾਬਰ ਵੇਲ ਦਿਓ ਤਾਂ ਕਿ ਆਪਣੀ ਚਿੱਕੀ ਹੈ ਜਿਹੜੀ, ਆਪਣੀ ਗੱਚਕ ਹੈ, ਬਹੁਤ ਟੇਸਟੀ ਬਣੇ। ਹਾਂਜੀ, ਹੁਣ ਆਪਣੇ ਦੋਨੇ ਥਾਲ ਆਪਾਂ ਵੇਲ ਲਏ ਆ। ਹੁਣ ਆਪਾਂ ਇਸ ਦੇ ਉੱਪਰ ਕੱਟ ਲਾਉਣੇ, ਕਿਉਂਕਿ ਕੱਟ ਵੀ ਇਹਦੇ ਤੇ ਮੋਟੇ ਮੋਟੇ ਪਹਿਲਾਂ ਪਹਿਲਾਂ ਹੀ ਲੱਗਣਗੇ ਜਿੰਨੇ ਚਿਰ ਇਹ ਗਰਮ ਹੈ। ਇਸ ਤਰੀਕੇ ਨਾਲ ਮੈਂ ਇਹਦੇ ਕੱਟ ਲਾ ਦੇਣੇ ਨੇ।
ਜਿੰਨੀ ਤੁਹਾਨੂੰ ਜਿਵੇਂ ਚੰਗੀ ਲੱਗਦੀ ਹੈ, ਤੁਸੀਂ ਉਸ ਹਿਸਾਬ ਦੇ ਅਕੋਰਡਿੰਗ ਕੱਟ ਲਓ। ਗਰਮ ਗਰਮ ਤੇ ਕੱਟ ਲਾਉਣੇ ਆ, ਭੁੱਲ ਨਾ ਜਾਇਓ, ਬਾਅਦ ਦੇ ਵਿੱਚ ਕੱਟ ਲੱਗਣੇ ਨਹੀਂ। ਜਿਵੇਂ ਆਪਾਂ ਬਰਫੀ ਕੱਟਦੇ ਆ ਨਾ, ਉਸੇ ਤਰੀਕੇ ਨਾਲ ਆਪਾਂ ਕੱਟ ਦੇਣੀ ਆ ਇਹ। ਧਿਆਨ ਜਿਹੇ ਨਾਲ ਤੁਸੀਂ ਕੱਟ ਲਾ ਦਿਓ ਇਹਦੇ ਉੱਪਰ। ਅੱਧਾ ਕਿਲੋ ਤਿਲ ਦੇ ਦੇਖੋ ਕਿੰਨੀ ਸਾਰੀ ਗੱਚਕ ਬਣ ਗਈ ਹੈ। ਹਾਂਜੀ, ਇਹ ਨਾ ਤੁਸੀਂ ਇਹਨੂੰ ਇੱਕ ਤਰੀਕਾ ਹੋਰ ਵੀ ਹੈਗਾ, ਤੁਸੀਂ ਇਹਨੂੰ ਗੋਲ ਵੀ ਕਰ ਸਕਦੇ ਹੋ, ਪਰ ਮੈਨੂੰ ਇਹ ਲੱਗਦਾ ਵੀ ਉਹਦੇ ਨਾਲ ਹੱਥ ਸੜਦੇ ਹੈਗੇ ਉਹ ਫਿਰ ਆਪਾਂ ਨੂੰ, ਕਿਉਂਕਿ ਗੋਲ ਆਪਾਂ ਨੂੰ ਗਰਮ ਗਰਮ ਹੀ ਵੇਲਣੀ ਪੈਣੀ ਹੈ। ਉਵੇਂ ਵੀ ਤੁਸੀਂ ਬਣਾ ਸਕਦੇ ਹੋ, ਪਰ ਇਹ ਸੌਖਾ ਤਰੀਕਾ, ਇਹੀ ਅਪਣਾ ਲਿਓ। ਲੋ, ਮੈਂ ਗੱਚਕ ਕੱਟ ਲਈ ਆ, ਪਰ ਇਹ ਨਾ ਜਿਹੜੇ ਤਿਲ ਹਲਕੇ ਜਿਹੇ ਚ ਬਚ ਗਏ ਸੀਗੇ, ਮੈਂ ਇਹਦੇ ਉੱਪਰ ਹੀ ਭੁੱਕ ਕੇ ਉਹਨੂੰ ਇਸ ਤਰੀਕੇ ਨਾਲ ਕਰ ਦੇਣੇ ਨੇ। ਦੋਨੇ ਥਾਲ ਮੈਂ ਕੱਟ ਲਏ ਆ। ਹਲਕਾ ਹਲਕਾ ਆਪਾਂ ਦਬਾ ਲੈਣਾ। ਹੁਣ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਚੁੱਕ ਲੈਣਾ, ਇਹ ਆਰਾਮ ਦੇ ਨਾਲ ਨਿਕਲ ਜਾਣਗੇ। ਇਸੇ ਤਰੀਕੇ ਦੇ ਨਾਲ ਆਪਾਂ ਸਾਰੀਆਂ ਜਿਹੜੀਆਂ ਟਿੱਕੀਆਂ ਨੇ ਆਪਣੀਆਂ ਚੁੱਕ ਲੈਣੀਆਂ ਨੇ। ਤੇ ਇਹ ਜਦੋਂ ਠੰਡੀਆਂ ਹੋ ਗਈਆਂ ਨਾ, ਇਹ ਬਹੁਤ ਕਰੰਚੀ ਹੋ ਜਾਣੀਆਂ ਨੇ। ਤੁਹਾਨੂੰ ਠੰਡੀਆਂ ਕਰਕੇ ਮੈਂ ਦਿਖਾਉਣੀ ਆ। ਇਹ ਆਰਾਮ ਦੇ ਨਾਲ ਇਸ ਤਰੀਕੇ ਨਾਲ ਤੁਸੀਂ ਨੀਚੋਂ ਕੱਢ ਲੈਣਾ। ਲਓ ਜੀ, ਸਾਰੀ ਗੱਚਕ ਦੇ ਆਪਾਂ ਟਿੱਕੀਆਂ ਕੱਟ ਲਈਆਂ। ਹੁਣ 10 ਮਿੰਟ ਇਹਨਾਂ ਨੂੰ ਇਸੇ ਤਰੀਕੇ ਨਾਲ ਪਈ ਰਹਿਣ ਦੇਣੀ ਹੈ। ਜਦੋਂ ਇਹ ਠੰਡੀ ਹੋ ਗਈ, ਫਿਰ ਮੈਂ ਤੁਹਾਨੂੰ ਚੈੱਕ ਕਰਵਾਉਂਗੀ। ਲਓ ਜੀ, ਆਪਣੀ ਗੱਚਕ ਹੈ ਜਿਹੜੀ ਉਹ ਤਿਲ ਵਾਲੀ ਗੱਚਕ ਠੰਡੀ ਹੋ ਚੁੱਕੀ ਹੈ, ਬਹੁਤ ਹੀ ਵਧੀਆ ਬਣ ਕੇ ਤਿਆਰ ਹੈ। ਲਓ ਦੇਖੋ ਕਿੰਨੀ ਵਧੀਆ ਟੁੱਟਦੀ ਹੈ ਇਹ, ਬਿਲਕੁਲ ਬਾਜ਼ਾਰ ਵਾਲਾ ਟੇਸਟ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਘਰੇ ਤਿਲ ਵਾਲੀ ਗੱਚਕ ਬਣਾਓ ਤੇ ਆਨੰਦ ਲਓ ਸਰਦੀਆਂ ਦਾ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ ਨਵੇਂ ਦਿਨ। ਧੰਨਵਾਦ।